ਮੈਂ ਮਿਲ ਲੈਂਦਾ ਉਹਨਾਂ ਨੂੰ।
ਠੀਕ ਹੈ ਜੀ, ਵਧੀਆ ਵਧੀਆ।
ਸਰ, ਸਰ, ਸਰ। ਸਰ, ਸਰ ਦਾ ਰਸਤਾ ਰਿਹਾ। ਪਿੱਛੇ ਆਇਓ, ਪਿੱਛੇ ਆਇਓ, ਪਿੱਛੇ ਆਇਓ ਸਰ। ਸਰ, ਥੋੜਾ ਸਾਈਡ ਤੇ ਥੋੜਾ ਘੇਰਾ ਖੋਲ ਲਓ ਸਰ।
ਥੋੜਾ ਥੋੜਾ ਖੋਲ ਦਿਓ।
ਸਰ, ਇੱਥੇ ਠੀਕ ਹੈ ਸਰ, ਇੱਥੇ ਠੀਕ ਹੈ। ਹਾਂ, ਠੀਕ ਹੈ ਸਰ, ਇੱਥੇ।
ਉਹ ਬਲਬ ਆ, ਬਲਬ ਬੰਦ ਕਰ ਦੋ ਇੱਧਰਲੇ ਪਾਸੇ ਵਾਲਾ।
ਨਹੀਂ, ਨਹੀਂ ਆ ਰਹੀ, ਨਹੀਂ ਆ ਰਹੀ।
ਇੱਧਰ ਹੀ ਪਾ ਦਿਓ ਸਰ, ਪਾਓ ਜੀ।
ਬੋਲੇ ਸੋ ਨਿਹਾਲ।
ਥੱਲੇ, ਥੱਲੇ ਬਣਾ ਲਓ ਸਰ, ਥੋੜਾ ਨੀਚੇ, ਨੀਚੇ ਬਣਾ ਲਓ।
ਸਰ, ਸਾਹਮਣੇ ਦੇਖਿਓ, ਸਾਹਮਣੇ।
ਨੀਚੇ ਬਣਾ ਲਓ, ਨੀਚੇ।
ਆਜੋ ਨੇੜੇ ਆਜੋ। ਅੱਜ ਮੈਂ ਦਾਖੇ ਹਲਕੇ 'ਚ ਚੇਅਰਮੈਨ ਸਾਹਿਬ ਜਗਜੀਤ ਸਿੰਘ ਗੋਸੀਆਂ ਸਾਹਿਬ ਦੇ ਘਰੇ ਮੈਂ ਆਇਆ। ਬੜੇ ਪੁਰਾਣੇ ਟਕਸਾਲੀ ਅਕਾਲੀ ਪਰਿਵਾਰ, ਜਿਹਨੇ ਪਰਿਵਾਰ ਨੇ ਪੀੜ੍ਹੀਆਂ ਦੇ ਪੀੜ੍ਹੀਆਂ ਅਕਾਲੀ ਦਲ ਤੋਂ ਬਗੈਰ ਦੇਖਿਆ ਹੀ ਨਹੀਂ। ਸੋ ਅੱਜ ਉਹਨਾਂ ਦੇ ਨਾਲ ਮੀਟਿੰਗ ਕੀਤੀ ਤੇ ਉਹਨਾਂ ਨੇ ਪੂਰਾ ਯਕੀਨ ਦਵਾਇਆ ਹੈ ਕਿ ਪੂਰੇ ਡਟ ਕੇ ਅਕਾਲੀ ਦਲ ਨੂੰ ਹੋਰ ਉੱਤੇ ਬੁਲੰਦੀਆਂ 'ਚ ਲੈ ਕੇ ਜਾਣਗੇ। ਦੇਖੋ, ਸ਼੍ਰੋਮਣੀ ਅਕਾਲੀ ਦਲ ਜੋ ਪਾਰਟੀ ਹੈ, ਇਹ ਜਿਹੇ ਇਨਸਾਨਾਂ ਕਰਕੇ ਖੜੀ ਹੋਈ ਹੈ ਜਿਹੜੇ ਪਰਿਵਾਰਾਂ ਨੇ ਅਕਾਲੀ ਦਲ ਦੇ ਬਗੈਰ ਸੋਚਿਆ ਨਹੀਂ। ਜੇ ਅਕਾਲੀ ਦਲ ਦਾ ਨੁਕਸਾਨ ਹੋਇਆ, ਉਹ ਜੇ ਗੱਦਾਰਾਂ ਕਰਕੇ ਹੋਇਆ, ਜਿਵੇਂ ਇਯਾਲੀ ਹੈ, ਮਨਪ੍ਰੀਤ ਇਯਾਲੀ ਹੈ, ਜਿਹੜੇ ਮੌਕਾ ਪ੍ਰਸਤ ਹੈ। ਸਾਡੀ ਸਰਕਾਰ ਆਈ, ਉਹਨੇ ਆਪਣੀ ਠੱਗੀ ਠੋਰੀ ਮਾਰਨੀ ਸੀ, ਪੈਸੇ ਕਮਾਉਣੇ ਸੀ, ਲਾਇਸੈਂਸ ਲੈਣੇ ਸੀ ਤੇ ਅਕਾਲੀ ਦਲ ਚ ਆ ਗਿਆ। ਹੁਣ ਅੱਜ ਕੱਲ੍ਹ ਜੋ ਠੱਗੀਆਂ ਜਿਹੜੀ ਤੇ ਹੁਣ ਭਗਵੰਤ ਮਾਨ ਨਾਲ ਤੁਰਿਆ ਫਿਰਦਾ। ਆਹ ਚੀਜ਼ਾਂ ਲੁਕਦੀਆਂ ਨਹੀਂ। ਪਰ ਮੈਂ ਇਹਨਾਂ ਨੂੰ ਇੰਨਾ ਕਹਿਣਾ ਚਾਹਣਾ, ਮਨਪ੍ਰੀਤ ਇਯਾਲੀ ਜੀ ਨੂੰ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਤੁਹਾਡਾ ਸੁਪਨਾ ਨਹੀਂ ਪੂਰਾ ਹੁੰਦਾ। ਇਹਦਾ ਇੱਕੋ ਹੀ ਸੁਪਨਾ ਹੈ, ਤੁਸੀਂ ਦੇਖ ਲਓ, ਜਿਹਦੇ ਘਰੇ ਜਾਂਦਾ ਨਾ, ਸਭ ਤੋਂ ਪਹਿਲੇ ਉਹਦੇ ਪਿੱਠ 'ਤੇ ਛੁਰਾ ਮਾਰਦਾ। ਹੁਣ ਨਵਾਂ ਨਵਾਂ ਉਹ ਆ ਜਿਹੜਾ ਨਵਾਂ ਅਕਾਲੀ ਦਲ ਜਾਲੀ ਜਿਹਾ ਜਿਹੜਾ ਅਕਾਲੀ ਦਲ ਬਣਿਆ, ਉਹਦਾ ਮੈਂ ਉਹਦੇ ਉਹਨੇ ਹੀ ਬਣਾਇਆ ਨਾ ਬਹਿ ਕੇ, ਤੇ ਅੱਜ ਪਿੱਠ ਤੇ ਉਹਦੇ ਛੁਰਾ ਮਾਰਤਾ। ਉਹ ਜਿਹੜਾ ਨੀਟਾ ਪ੍ਰਧਾਨ ਹੈ, ਉਹਦੀ ਹੁਣ ਫੋਟੋ ਹੀ ਨਹੀਂ ਲਾਉਂਦਾ। ਹਲੇ ਪਤਾ ਨਹੀਂ ਕਿੰਨੇ ਘਰ ਬਦਲਨੇ ਆ। ਜਿਹੜਾ ਬੰਦਾ ਇੰਨੇ ਘਰ ਬਦਲਦਾ ਨਾ, ਉਹਨੂੰ ਕੋਈ ਨਹੀਂ ਵਾੜਦਾ ਆਪਣੇ। ਤੇ ਇੱਥੇ ਹੁਣ ਕਹਿੰਦਾ ਫਿਰਦਾ ਕਿ ਜੇ ਮੈਂ ਅਕਾਲੀ ਦਲ ਨਾਲ ਸਾਡਾ ਸਮਝੌਤਾ ਨਾ, ਜਦੋਂ ਤੱਕ ਤਾਂ ਜਿੰਨਾ ਤੱਕ ਤਾਂ ਮੈਂ ਪ੍ਰਧਾਨ ਹੈ, ਇਹ ਜਿਹੇ ਬੰਦੇ ਦਾ ਨੇੜੇ ਨਹੀਂ ਲੱਗਣ ਦਿੰਦਾ ਮੈਂ ਅਕਾਲੀ ਦਲ ਦੇ, ਕਿਉਂਕਿ ਇਹਨਾਂ ਲੋਕਾਂ ਕਰਕੇ ਹੀ ਆਪਣਾ ਨੁਕਸਾਨ ਹੋਇਆ, ਜਿਹੜੇ ਮੌਕਾ ਪ੍ਰਸਤ ਬੰਦੇ ਆ ਉਹਨਾਂ ਕਰਕੇ ਨੁਕਸਾਨ ਹੋਇਆ। ਸੋ ਮੈਨੂੰ ਬੜੀ ਖੁਸ਼ੀ ਹੈ ਤੇ ਹੁਣ ਸਾਰੀ ਜ਼ਿੰਮੇਵਾਰੀ ਆਹ ਜਿਹੜੀ ਸੀਟਾਂ ਦਾ ਤੁਸੀਂ ਜਿਤਾਉਣੀਆਂ ਜੀ ਬਸ ਠੀਕ ਹੈ। ਜਦੋਂ thank you.
Sukhbir ਜੀ, ਉਹ 500 ਕਰੋੜ ਵਾਲੇ ਮਾਮਲੇ ਨੂੰ ਕਿਵੇਂ ਦੇਖਦੇ ਹੋ ਨਵਜੋਤ ਕੌਰ ਸਿੱਧੂ?
ਦੇਖੋ, ਮੈਂ ਤੁਹਾਨੂੰ ਦੱਸਾਂ, ਆ ਸਾਰੇ ਠੱਗੀ ਠੋਰੀ ਵਾਲੇ ਬੰਦੇ ਆ ਕਾਂਗਰਸ ਐਂਡ ਸਾਰੇ ਹੁਣ ਭਗਵੰਤ ਮਾਨ ਤੋਂ ਕਿਉਂ ਡਰਦੇ ਆ? ਕਿਉਂਕਿ ਉਹਨੇ ਫਾਈਲਾਂ ਖੋਲ੍ਹੀਆਂ। ਆ ਜਿਹੜਾ ਇਹਨਾਂ ਦਾ ਪ੍ਰਧਾਨ ਹੈ ਰਾਜਾ ਵੜਿੰਗ, ਰੋਜ਼ ਟਿੱਚਣਾ ਕਰਦਾ ਭਗਵੰਤ ਮਾਨ ਕਿ ਤੇਰੀ ਬੱਸਾਂ ਦੀ ਫਾਈਲ ਮੇਰੇ ਕੋਲੇ ਹੈ। ਜਦੋਂ ਬੋਲਦਾ ਬੱਸਾਂ ਦੀ ਫਾਈਲ ਮੇਰੇ ਕੋਲੇ ਹੈ। ਕਿਸੇ ਅਕਾਲੀ ਦਲ ਦੇ ਲੀਡਰ ਬਾਰੇ ਕਿਹਾ ਨੇ? ਕਿਉਂਕਿ ਹਿੰਮਤ ਨਹੀਂ ਹੈ। ਅਕਾਲੀ ਦਲ punjab ਨਾਲ ਜੁੜਿਆ ਸੀ। ਅਸੀਂ ਜੋ ਕੁਝ ਬਣਾਇਆ punjab, ਸਾਡੀ ਸੋਚ punjab, ਅਸੀਂ ਮਰਨਾ punjab ਵਾਸਤੇ ਹੈ। ਅਸੀਂ ਇੱਥੇ Punjab ਨੂੰ ਬਰਬਾਦ ਕਰਨ ਵਾਸਤੇ ਨਹੀਂ ਅਕਾਲੀ ਦਲ ਪੈਦਾ ਹੋਇਆ, ਦੁਸ਼ਮਣਾਂ ਨੂੰ ਭਜਾਉਣ ਵਾਸਤੇ, punjab ਦੇ ਦੁਸ਼ਮਣ।
ਓਕੇ ਜੀ।
ਓਕੇ ਜੀ।
ਓਕੇ।